ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਉਹਦੇ ਦੋ ਪੁੱਤ ਸੀ। ਉਹਨਾਂ ਦੇ ਘਰ ਵਾਲੀ ਅਕਾਲ ਚਲਾਣੇ ਕਰ ਗਈ ਸੀ। ਘਰ ਸਿਰਫ ਗੁਰਬਤ ਤੇ ਦਲਿੱਦਰ ਤੋਂ ਬਿਨਾਂ ਕੱਖ ਨਹੀਂ ਸੀ। ਫਾਕੇ ਵਿੱਚ ਆਪਣੀ ਜ਼ਿੰਦਗੀ ਦਾ ਨਿਰਵਾਹ ਕਰਦੇ ਪਏ ਸੀ। ਹੌਲੀ-ਹੌਲੀ ਪੁੱਤ ਵੱਡੇ ਹੋ ਗਏ। ਛੋਟੇ ਦਾ ਵਿਆਹ ਹੋ ਗਿਆ ਤੇ ਜਿਹੜਾ ਵੱਡਾ ਸੀ ਉਹ ਐਵੇਂ ਰਹਿ ਗਿਆ। ਛੋਟੇ ਨੇ ਹੁਣ ਕੰਮ ਵੀ ਘੱਟ ਕਰ ਕਰਿਆ ਕਰਨਾ। ਵੱਡੇ ਨੇ ਪਿੰਡ ਦੇ ਵਿੱਚ ਹੀ ਇੱਕ ਸੇਠ ਦੇ ਘਰ ਡੰਗਰਾਂ ਦਾ ਕੰਮ ਕਰਨਾ ਕਰਨਾ। ਪਿਓ ਅਕਾਲ ਚਲਾਣੇ ਕਰ ਗਿਆ। ਛੋਟੇ ਨੇ ਕੰਮ ਨੂੰ ਹੱਥ ਨਾ ਲਾਇਆ ਕਰਨਾ। ਵੱਡੇ ਨੇ ਜੋ ਵੀ ਦਿਹਾੜੀ ਦੱਪਾ ਲੈ ਕੇ ਆਇਆ ਕਰਨਾ ਤੇ ਉਸੇ ਦੇ ਨਾਲ ਘਰ ਦਾ ਗੁਜ਼ਾਰਾ ਹੋਇਆ ਕਰਨਾ। ਕਹਿੰਦੇ ਇੱਕ ਦਿਨ ਮੀਂਹਾਂ ਦਾ ਮੌਸਮ ਆ ਗਿਆ। ਕਹਿੰਦੇ ਮੀਂਹ ਦੇ ਮੌਸਮ ਕਰਕੇ ਛੱਤ ਤੋਂ ਪਾਣੀ ਟਪਕਣ ਲੱਗ ਗਿਆ। ਪਾਣੀ ਟਪਕਦੇ ਟਪਕਦੇ ਛੱਤ ਹੀ ਥੱਲੇ ਡਿੱਗ ਗਈ। ਛੋਟੇ ਨੇ ਆਪਣੇ ਭਰਾ ਨੂੰ ਕਿਹਾ ਵੀ ਜਾ, ਜਿਹਦੇ ਘਰ ਕੰਮ ਕਰਦਾ ਉਹਨੂੰ ਕਹਿ ਲੱਕੜਾਂ ਦੇ ਦੇ। ਉਹਦੇ ਕੋਲ ਗਿਆ, ਕਿਹਾ ਘਰ ਦੀ ਛੱਤ ਡਿੱਗੀ ਏ, ਕੋਈ ਛਤੀਰ ਹੈ ਤਾਂ ਦੇ ਦੋ। ਉਹ ਕਹਿੰਦਾ ਕੋਈ ਨਾ, ਬਰਾਂਡੇ ਦੇ ਵਿੱਚ ਜਾ ਤੇ ਜਿਹੜਾ ਛਤੀਰ ਚਾਹੀਦਾ ਉਹ ਲੈ ਜਾ। ਨਾਲੇ ਗੱਲ ਸੁਣ, ਆਹ ਜਿਹੜੀ ਗਾਂ ਹੈ ਹੁਣ ਘੱਟ ਦੁੱਧ ਦਿੰਦੀ ਏ, ਜੇ ਤੇਰੇ ਭਾਗਾਂ ਨੂੰ ਵੱਧ ਦੁੱਧ ਦਵੇ ਤਾਂ ਆ ਤੂੰ ਲੈ ਜਾ। ਕਹਿੰਦੇ ਉਹ ਗਾਂ ਤੇ ਉਹ ਛਤੀਰ ਲੈ ਕੇ ਤੇ ਉੱਥੋਂ ਚਲਾ ਗਿਆ। ਕਹਿੰਦੇ ਉਹਨਾਂ ਛਤੀਰ ਪਾ ਕੇ ਤੇ ਉਵੇਂ ਕਮਰਾ ਫਿਰ ਬਣਾ ਲਿਆ। ਕਹਿੰਦੇ ਪਰ ਹੁਣ ਗਾਂ ਨੂੰ ਬੰਨ੍ਹਣ ਲਈ ਤੇ ਕਿਤੇ ਥਾਂ ਨਹੀਂ ਸੀ ਹੈਗਾ। ਕਹਿੰਦੇ ਸਾਰੀ ਰਾਤ ਉਹ ਮੀਂਹ ਵਿੱਚ ਭਿੱਜਦੀ ਰਹੀ। ਭਿੱਜਦੇ ਭਿੱਜਦੇ ਉਹਦੇ ਕਿੱਲੇ ਵਾਲਾ ਥਾਂ ਜਿਹੜਾ ਸੀ ਉਹ ਪੋਲਾ ਹੋ ਗਿਆ ਤੇ ਰੱਸਾ ਤੜਾ ਕੇ ਤੇ ਉੱਥੋਂ ਚਲੀ ਗਈ। ਹੁਣ ਆਪਣੇ ਭਰਾ ਨੂੰ ਕਹਿੰਦਾ, ਗੱਲ ਸੁਣ ਵੀ ਆਪਣੇ ਕੋਲ ਤਾਂ ਕਿੱਲਾ ਵੀ ਨਹੀਂ ਹੈਗਾ, ਤੂੰ ਐਵੇਂ ਕਰ, ਜਿੱਥੇ ਇਹ ਪਹਿਲਾਂ ਬੰਨ੍ਹੀ ਸੀ ਉਹੀ ਕਿੱਲਾ ਪੱਟ ਕੇ ਤੇ ਘਰ ਲੈ ਆ। ਉਹ ਕਹਿੰਦਾ ਠੀਕ ਹੈ, ਮੈਂ ਕਿੱਲਾ ਲੈ ਕੇ ਆਉਣਾ, ਤੂੰ ਉਨੀ ਦੇਰ ਇਹ ਥਾਂ ਪੱਟ ਲੈ। ਕਹਿੰਦੇ ਉਹ ਥਾਂ ਪੱਟਣ ਲੱਗਦੇ ਆ। ਜਿਵੇਂ ਜਿਵੇਂ ਥਾਂ ਪੱਟਦੇ ਆ, ਕਹਿੰਦੇ ਥੱਲੋਂ ਨਾ ਇੱਕ ਬੜਾ ਵੱਡਾ ਘੜਾ ਸੋਨੇ ਦੀਆਂ ਮੋਹਰਾਂ ਦੇ ਨਾਲ ਭਰਿਆ ਮਿਲਦਾ। ਕਹਿੰਦੇ ਉਹਦੀ ਘਰਵਾਲੀ, ਛੋਟੇ ਦੇ ਘਰਵਾਲੀ ਨੇ ਉਹ ਘੜਾ ਬਾਹਰ ਕੱਢ ਚੁੰਨੀ ਦੇ ਬੁੱਕਲ ਥੱਲੇ ਦੇ ਤੇ ਅੰਦਰ ਲੈ ਜਾਂਦੀ ਹੈ। ਵੱਡਾ ਭਰਾ ਆਇਆ, ਉਹਨੇ ਕਿੱਲਾ ਜਿਹੜਾ ਸੀ ਉੱਥੇ ਲਾਇਆ ਤੇ ਕਿੱਲਾ ਲਾਉਣ ਤੋਂ ਬਾਅਦ ਉਹਨੇ ਉੱਥੇ ਗਾਂ ਬੰਨ੍ਹ ਦਿੱਤੀ। ਹੁਣ ਉਹ ਐਵੇਂ ਤਾਂ ਮੋਹਰਾਂ ਬਾਹਰ ਕੱਢ ਨਹੀਂ ਸਨ ਸਕਦੇ। ਉਹ ਕੀ ਕਰਦੇ ਆ, ਉਹ ਥੋੜ੍ਹੇ ਦਿਨ ਤੋਂ ਬਾਅਦ ਕਹਿੰਦੀ ਮੈਂ ਨਾ ਆਪਣੇ ਮਾਂ-ਪਿਓ ਕੋਲ ਚੱਲੀ ਆਂ, ਤੇਰੇ ਵੱਡੇ ਭਰਾ ਕੋਲ ਤੇ ਗਾਂ ਹੈਗੀ ਏ, ਮੈਂ ਵੀ ਉਹਨਾਂ ਤੋਂ ਇੱਕ ਗਾਂ ਲੈ ਆਉਂਦੀ ਹਾਂ ਤੇ ਦੁੱਧ ਤੋਂ ਫਿਰ ਗੁਜ਼ਾਰਾ ਕਰ ਲਾਂਗੇ। ਜਾਂਦੀ ਏ, ਆਉਣ ਸਮੇਂ ਇੱਕ ਬੜੀ ਸੋਹਣੀ ਗਾਂ ਲੈ ਕੇ ਤੇ ਘਰ ਆਉਂਦੀ ਏ। ਕਹਿੰਦੇ ਦੇਖਦੇ ਹੀ ਦੇਖਦੇ ਦੋ ਤੋਂ ਚਾਰ, ਚਾਰ ਤੋਂ ਛੇ, ਛੇ ਤੋਂ ਅੱਠ, ਅੱਠ ਤੋਂ ਦਸ ਗਾਵਾਂ ਦਾ ਉਹਨਾਂ ਦੇ ਘਰ ਵਿਹੜਾ ਭਰ ਗਿਆ। ਘਰ-ਬਾਰ ਸੋਹਣਾ ਬਣਾ ਲਿਆ। ਛੋਟੇ ਨੇ ਹਜੇ ਵੀ ਕੋਈ ਡੱਕਾ ਨਾ ਤੋੜਿਆ ਕਰਨਾ। ਭਾਬੀ ਨੇ ਉਹਨੂੰ ਕਿਹਾ ਕਰਨਾ ਵੱਡੇ ਨੂੰ ਵੀ ਜਾ ਡੰਗਰ ਚਾਰ ਲਿਆ, ਡੰਗਰ ਨਵਾ ਲੈ, ਧਾਰਾਂ ਕੱਢ ਦੇ ਤੇ ਦੁੱਧ ਇੱਥੇ ਰੱਖ ਦੇ। ਕਹਿੰਦੇ ਉਹਦੀ ਤਲੀ ਤੇ ਸੁੱਕੇ ਪ੍ਰਸ਼ਾਦੇ ਰੱਖ ਦਿਆ ਕਰਨੇ, ਨਾਲ ਉਹਨੂੰ ਚਾਹ ਦਾ ਗਿਲਾਸ ਦੇ ਦਿਆ ਕਰਨਾ। ਹਰ ਸਮੇਂ ਐਵੇਂ ਕਹਿਣਾ, ਡੱਫ ਲੈ, ਖਾ ਲੈ।
ਉਹ ਇਸ ਗੱਲ ਤੋਂ ਬੜਾ ਜ਼ਿਆਦਾ ਕਈ ਵਾਰ ਖਫਾ ਵੀ ਹੋ ਜਾਂਦਾ। ਉਹ ਵੱਡੇ ਭਰਾ ਨੇ ਆਪਣੇ ਨਾਲ ਇੱਕ ਕੁੱਤਾ ਰੱਖਿਆ ਹੋਇਆ ਸੀ। ਉਹਨੂੰ ਜਦੋਂ ਉਹਦੀ ਭਾਬੀ ਨੇ ਭਾਵੇਂ ਸੁੱਕੀ ਬਹੀ ਜਿਵੇਂ ਦੀ ਵੀ ਰੋਟੀ ਦੇਣੀ, ਉਹਨੇ ਨਾਲ ਇੱਕ ਪ੍ਰਸ਼ਾਦਾ ਕੁੱਤੇ ਨੂੰ ਪਾ ਦਿਆ ਕਰਨਾ। ਕਹਿੰਦੇ ਅੱਜ ਉਹਦੀ ਭਾਬੀ ਨੇ ਕਿਹਾ ਵੀ ਡੰਗਰਾਂ ਨੂੰ ਨਵਾ ਕੇ ਤੇ ਫੇਰ ਹੀ ਘਰ ਲੈ ਕੇ ਆਈ। ਹੁਣ ਤਿੱਖੜ ਦੁਪਹਿਰ ਸੀ, ਨਾ ਕਰ ਨਹੀਂ ਸੀ ਸਕਦਾ। ਕਹਿੰਦੇ ਨਾਲ ਉਹਨੂੰ ਕਿਹਾ ਵੀ ਆ ਜਿਹੜੀ ਬਾਲਟੀ ਹੈ ਨਾ, ਇਹ ਲੈ ਜਾ, ਇਹ ਬਾਲਟੀ ਦੇ ਨਾਲ ਬਾਹਰ ਕੱਢ ਕੇ ਫੇਰ ਨਵਾਈ। ਤੂੰ ਨਵਾਉਣ ਲੱਗਿਆ ਛੱਪੜ ਚ ਵਾੜ, ਉਦੋਂ ਵੱਧ ਗਾਰਾ ਲਾ ਤੇ ਨਾਲ ਲੈ ਆਉਣਾ। ਕਹਿੰਦੇ ਨਵਾ ਧਵਾ ਕੇ ਡੰਗਰ ਲੈ ਆਇਆ। ਤਿੱਖੜ ਦੁਪਹਿਰ ਸੀ। ਉਹਨੇ ਰਾਤ ਦੀਆਂ ਚਾਰ ਬਹੀਆਂ ਰੋਟੀਆਂ ਤੇ ਉੱਤੇ ਚਾਰ ਰੱਖ ਕੇ ਨਾਲ ਚਾਹ ਦਾ ਗਲਾਸ, ਕਹਿੰਦੀ ਆ ਲੈ, ਮੈਂ ਤੇਰਾ ਮੱਥਾ ਡੰਮਤਾ, ਹੁਣ ਤੂੰ ਖਾ ਲਈ। ਜਦੋਂ ਉਹਨੇ ਇਹ ਸੁਣਿਆ ਤੇ ਕਹਿੰਦਾ ਵੀ ਐਵੇਂ ਤਾਂ ਨਾ ਕਿਹਾ ਕਰੋ, ਸਾਰਾ ਦਿਨ ਮੈਂ ਐਵੇਂ ਕੰਮ ਕਰਦਾ ਤੇ ਤੁਸੀਂ ਮੈਨੂੰ ਐਵੇਂ ਕਹਿ ਦਿੰਦੇ ਹੋ। ਹੁਣ ਨਾ ਉਹ ਜਿਵੇਂ ਗਰਾਈ ਤੋੜ ਕੇ ਇੱਕ ਰੋਟੀ ਕੁੱਤੇ ਨੂੰ ਪਾ ਕੇ ਇੱਕ ਗਰਾਈ ਤੋੜ ਕੇ ਖਾਣ ਲੱਗਦਾ, ਦਿਮਾਗ 'ਚ ਆਉਂਦਾ ਵੀ ਬਾਲਟੀ ਤੇ ਉੱਥੇ ਰਹਿ ਗਈ, ਜੇ ਇਹਨੂੰ ਪਤਾ ਲੱਗ ਗਿਆ ਇਹਨੇ ਮੇਰਾ ਜੀਣਾ ਹਰਾਮ ਕਰ ਦੇਣਾ। ਉਹ ਉਸੇ ਸਮੇਂ ਰੋਟੀਆਂ ਗਲਾਸ ਦੇ ਉੱਤੇ ਰੱਖ ਕੇ ਤੇ ਚਲਾ ਜਾਂਦਾ। ਇੰਨੇ ਨੂੰ ਦੇਖਦਾ ਵੀ ਛੱਪੜ ਤੇ ਬਾਲਟੀ ਪਈ ਏ, ਪਰ ਕੋਲ ਕੋਈ ਖੜਾ ਹੋਇਆ। ਉੱਚੀ ਉੱਚੀ ਆਵਾਜ਼ਾਂ ਲਗਾਉਣ ਲੱਗ ਜਾਂਦਾ ਹੈ, ਭਰਾਵਾ ਇਹ ਬਾਲਟੀ ਮੇਰੀ ਹੈ, ਇਹਨੂੰ ਹੱਥ ਨਾ ਲਾਈ। ਉਹਨੂੰ ਪਤਾ ਸੀ ਜੇ ਇਹ ਬਾਲਟੀ ਲੈ ਗਿਆ ਤੇ ਉਹਨੇ ਘਰ ਨਹੀਂ ਵੜਨ ਦੇਣਾ। ਉੱਚੀ ਉੱਚੀ ਬੋਲੀ ਜਾਂਦਾ। ਅੱਗੋਂ ਬਾਲਟੀ ਕੋਲ ਖੜੇ ਮਨੁੱਖ ਨੇ ਵੀ ਉੱਚੀ ਸਾਰੀ ਆਵਾਜ਼ ਦਿੱਤੀ, ਭਰਾਵਾ ਬਾਲਟੀ ਤੇਰੀ ਹੋਈ ਏ, ਮੈਂ ਤੇ ਸਿਰਫ ਰਾਖੀ ਕਰਦਾ ਪਿਆ ਵਾਂ। ਕੋਲ ਜਾ ਕੇ ਪੁੱਛਿਆ, ਭਰਾਵਾ ਤੂੰ ਮੇਰੀ ਬਾਲਟੀ ਦੀ ਕਿਉਂ ਰਾਖੀ ਕਰਦਾ ਪਿਆ? ਕਹਿੰਦਾ ਮੈਂ ਇਸ ਬਾਲਟੀ ਦੀ ਰਾਖੀ ਤਾਂ ਕਰਦਾ ਪਿਆ, ਤੇਰੀ ਬਾਲਟੀ ਦੀ ਨਹੀਂ ਰਾਖੀ ਕਰਦਾ ਪਿਆ, ਇਹ ਜਿਹਦੀ ਬਾਲਟੀ ਉਹਦੀ ਰਾਖੀ ਕਰਦਾ ਪਿਆ। ਕਹਿੰਦਾ ਵੀ ਮੇਰੇ ਭਰਾ ਤੇ ਭਾਬੀ ਦੀ ਬਾਲਟੀ ਦੀ ਰਾਖੀ ਕਰਨ ਕਿਉਂ ਤੂੰ ਆਇਆ? ਉਹ ਕਹਿੰਦਾ ਮੈਂ ਤੇਰੇ ਭਰਾ ਦੇ ਭਾਬੀ ਦੇ ਨਾ ਭਾਗ ਤੇ ਕਿਸਮਤ ਆਂ। ਉਹ ਕਹਿੰਦਾ ਅੱਛਾ, ਫਿਰ ਮੇਰੇ ਭਾਗ ਤੇ ਕਿਸਮਤ ਕਿੱਥੇ ਨੇ? ਉਹ ਕਹਿੰਦਾ ਇੱਥੋਂ ਫਲਾਣੀ ਦੂਰ ਇੱਕ ਦਰਿਆ ਵੇ, ਉਹ ਦਰਿਆ ਦੇ ਕੰਢੇ ਇੱਕ ਅੰਬ ਦਾ ਰੁੱਖ ਹੈ, ਉਹ ਇੰਨਾ ਹਰਿਆ ਭਰਿਆ ਹੈ ਕਿ ਉਹਦੀ ਇੱਕ ਜਿਹੜੀ ਜੜ੍ਹ ਹੈ ਨਾ ਉਹ ਬਾਹਰ ਨੂੰ ਆਈ ਹੈ, ਉਹਨੂੰ ਪੁੱਟ ਲਈ, ਉਹਦੇ ਥੱਲੇ ਤੇਰੇ ਭਾਗ ਤੇ ਕਿਸਮਤ ਨੇ। ਕਹਿੰਦਾ ਠੀਕ ਹੈ। ਹਜੇ ਇੰਨਾ ਕਹਿਣ ਦੀ ਦੇਰ ਸੀ, ਉਹ ਭਰਾ ਜਿਹੜਾ ਸੀ ਉਹ ਵੱਡਾ, ਉਹ ਮੂੰਹ ਉੱਤੇ ਚੁੱਕ ਕੇ ਦੇਖਦਾ ਤੇ ਉਹ ਭਾਗ ਤੇ ਕਿਸਮਤ ਉੱਤੇ ਹੈ ਹੀ ਨਹੀਂ ਸਨ। ਬਾਲਟੀ ਚੁੱਕ ਕੇ ਘਰ ਆ ਜਾਂਦਾ। ਪ੍ਰਸ਼ਾਦਾ ਛਕਦੇ ਛਕਦੇ ਭਰਾ ਕੋਲ ਆਉਂਦਾ। ਉਹਨੂੰ ਆਂਦਾ ਵੀ ਦੇਖ, ਮੈਂ ਹੁਣ ਤੇ ਆਪਣੀ ਜ਼ਿੰਦਗੀ ਗੁਰਬਤ 'ਚ ਕੱਢਦਾ ਹੀ ਪਿਆ ਵਾਂ, ਮੈਂ ਚਾਹੁੰਦਾ ਵੀ ਜਿੰਨੀ ਬਾਕੀ ਹੈ ਉਹ ਮੈਂ ਪੁੰਨ ਖਾਤੇ ਲਾ ਦਾਂ ਤੇ ਉਸ ਤੋਂ ਬਾਅਦ ਮੈਂ ਜਦੋਂ ਮੈਂ ਇਸ ਜਹਾਨ ਤੋਂ ਜਾਵਾਂ ਤੇ ਅਗਲਾ ਤਾਂ ਮੇਰਾ ਪਰਲੋਕ ਤਾਂ ਸੁਧਰ ਜੇ। ਕਹਿੰਦਾ ਮੈਂ ਜਾਣਾ ਚਾਹੁੰਦਾ ਤੀਰਥਾਂ ਤੇ। ਉਹ ਕਹਿੰਦਾ ਰੁਕ, ਘਰ ਵਾਲੀ ਤੋਂ ਪੁੱਛ ਕੇ ਆਉਣਾ ਤੇ ਫਿਰ ਤੈਨੂੰ ਦੱਸਦਾ। ਘਰ ਵਾਲੀ ਨੂੰ ਜਾ ਕੇ ਕਹਿੰਦਾ ਵੀ ਉਹ ਤੇ ਤੀਰਥਾਂ ਤੇ ਜਾਣਾ ਚਾਹੁੰਦਾ। ਕਹਿੰਦੀ ਜਾਣ ਦੇ, ਉਂਝ ਵੀ ਰੋਟੀਆਂ ਦਾ ਖਾਓ ਨਿਰਾ ਉਜਾੜਾ ਹੀ ਏ, ਚਲਾ ਜਾਣ ਦੇ ਇੱਥੋਂ। ਆ ਕੇ ਕਹਿੰਦਾ ਭਰਾਵਾ ਚੱਲ ਤੂੰ ਚਲਾ ਜਾ। ਹੁਣ ਇਹ ਤਾਂ ਆਪਾਂ ਦੇਖਿਆ ਵੀ ਭਰਾ ਨੂੰ ਹਮੇਸ਼ਾ ਆਪਣੇ ਭਰਾ ਦੀ ਸਾਰ ਹੁੰਦੀ।
ਉਹ ਆਪਣੀ ਜਿਹੜਾ ਸੀ ਗੀਜੇ ਦੇ ਵਿੱਚੋਂ ਇੱਕ ਉਹਨੂੰ ਸੋਨੇ ਦੀ ਮੋਹਰ ਕੱਢ ਕੇ ਤੇ ਉਹਦੀ ਤਲੀ ਤੇ ਰੱਖ ਦਿੰਦਾ। ਕਹਿੰਦਾ ਰਸਤੇ 'ਚ ਇਹਦੀ ਇਹਦੀ ਤੂੰ ਵਰਤੋਂ ਕਰ ਲਈਂ। ਹੁਣ ਸ਼ਾਮ ਨੂੰ ਉਹ ਉੱਥੋਂ ਤੁਰਦਾ, ਤੁਰਦੇ ਤੁਰਦੇ ਉਹਨੂੰ ਹੁਣ ਭੁੱਖ ਲੱਗ ਜਾਂਦੀ। ਭੁੱਖ ਲੱਗਦੀ ਏ ਤੇ ਕਹਿੰਦਾ ਹੁਣ ਮੋਹਰ ਕੋਲ ਹੈ, ਇਹਦਾ ਪ੍ਰਸ਼ਾਦਾ ਪਾਣੀ ਖਵਾ ਲੈਣਾ, ਨਾਲੇ ਕੁੱਤੇ ਨੂੰ ਖਵਾ ਦੇਣਾ। ਹੁਣ ਜਦੋਂ ਦੁਕਾਨ ਤੇ ਉਹ ਆਪਣੀ ਜੇਬ ਵਿੱਚੋਂ ਉਹ ਕੱਢਦਾ ਤੇ ਉਹ ਤੇ ਸਵਾਹ ਹੋ ਗਈ ਹੁੰਦੀ। ਹੁਣ ਉੱਥੋਂ ਕੁਝ ਨਹੀਂ ਲੈ ਕੇ ਤੇ ਆਪਣੇ ਪਿੰਡ ਤੋਂ ਬਾਹਰ ਜਾਣ ਲੱਗਿਆਂ ਉਹ ਜਿਹੜੇ ਮੋਹਰ ਹੁੰਦੀ ਹੈ ਨਾ, ਸਵਾਹ ਹੋਈ ਹੁੰਦੀ ਹੈ, ਉੱਥੇ ਇੱਕ ਅੰਬ ਦਾ ਰੁੱਖ ਹੁੰਦਾ ਤੇ ਉਹਦੇ ਥੱਲੇ ਦੱਬ ਕੇ ਤੇ ਉੱਤੇ ਮਿੱਟੀ ਪਾ ਕੇ ਤੇ ਚਲਾ ਜਾਂਦਾ। ਹੁਣ ਜਦੋਂ ਅਗਲਾ ਪਿੰਡ ਆਉਂਦਾ, ਉੱਥੇ ਬਾਹਰ ਬੜੇ ਸਾਰੇ ਲੋਕ ਬੈਠੇ ਹੁੰਦੇ ਨੇ। ਉਹਨਾਂ ਨੂੰ ਜਾ ਕੇ ਦੱਸਦਾ, ਮੈਂ ਫਲਾਣੇ ਨਗਰ ਤੋਂ ਆਇਆ ਵਾਂ, ਪ੍ਰਸ਼ਾਦੇ ਦੀ ਆਸ ਰੱਖਦਾ। ਸਾਰੇ ਜਣਿਆਂ ਨੇ ਮਿਲ ਕੇ ਕੋਈ ਚਾਰ ਪ੍ਰਸ਼ਾਦੇ ਇਕੱਠੇ ਕੀਤੇ ਤੇ ਉਹਨੂੰ ਦੇ ਦਿੱਤੇ। ਉਹਨੇ ਉਹਦੇ ਵਿੱਚੋਂ ਇੱਕ ਪ੍ਰਸ਼ਾਦਾ ਕੁੱਤੇ ਨੂੰ ਪਾ ਕੇ ਤੇ ਆਪ ਬਾਕੀ ਤਿੰਨ ਖਾਣ ਲੱਗ ਗਿਆ। ਆਪਸ 'ਚ ਉਹ ਗੱਲਾਂ ਕਰਦੇ ਪਏ ਸਨ, ਜਿਨ੍ਹਾਂ ਤੋਂ ਪਤਾ ਲੱਗਦਾ ਸੀ ਵੀ ਪਿੰਡ ਵਾਲੇ ਬੜੇ ਉਦਾਸ ਨੇ। ਉਹਨਾਂ ਵਿੱਚੋਂ ਇੱਕ ਬਜ਼ੁਰਗ ਬਾਬਾ ਪੁੱਛਦਾ ਵੀ ਪੁੱਤ ਤੂੰ ਕਿੱਥੇ ਚੱਲਾਂ? ਕਹਿੰਦਾ ਜੀ ਮੈਂ ਫਲਾਣੀ ਥਾਂ ਚੱਲਾਂ, ਉੱਥੇ ਮੇਰੇ ਭਾਗ ਸੁੱਤੇ ਪਏ ਨੇ, ਮੈਂ ਸਾਰੀ ਜ਼ਿੰਦਗੀ ਦਲਿੱਦਰ 'ਚ ਕੱਢ ਦਿੱਤੀ, ਮੈਂ ਜਾਣਨਾ ਚਾਹੁੰਦਾ ਵੀ ਮੇਰੇ ਭਾਗ ਤੇ ਕਰਮ ਕਦੋਂ ਜਿਹੜੇ ਨੇ ਉਹ ਠੀਕ ਹੋਣਗੇ। ਉਹ ਕਹਿੰਦਾ ਵੀ ਉੱਥੇ ਜਾਵਾਂਗਾ ਤੇ ਭਾਗ ਤੇ ਕਰਮ ਠੀਕ ਹੋ ਜਾਣਗੇ। ਬਾਬਾ ਕਹਿੰਦਾ ਫਿਰ ਸੁਣ ਪੁੱਤ, ਆ ਸਾਡਾ ਜਿਹੜਾ ਪਿੰਡ ਆ ਨਾ, ਆਸੇ-ਪਾਸੇ ਸਾਰੇ ਲੋਕਾਂ ਦੇ ਜਿਹੜੇ ਘਰ ਨੇ, ਖੇਤ ਨੇ ਨਾ, ਉੱਥੇ ਮੀਂਹ ਪੈਂਦਾ ਤੇ ਹਰੇ ਭਰੇ ਨੇ। ਵੀ ਸਾਡਾ ਪਿੰਡ ਕਿਵੇਂ ਉੱਜੜਿਆ ਪਿਆ। ਸਾਡੀ ਫਸਲ ਤੇ ਨਾ ਜਦੋਂ ਲੋਕਾਂ ਦੇ ਮੀਂਹ ਪੈਂਦਾ ਤੇ ਸਾਡੇ ਚੰਦਰਾ ਤੇ ਗੜਾ ਪੈ ਜਾਂਦਾ, ਸਾਰੀ ਸਾਡੀ ਫਸਲ ਖਰਾਬ ਕਰ ਦਿੰਦਾ, ਸਾਨੂੰ ਖਾਣ ਦੇ ਵੀ ਲਾਲੇ ਪਏ ਰਹਿੰਦੇ ਨੇ। ਤੂੰ ਆਪ ਦੇਖ, ਸਾਡੀ ਜ਼ਿੰਦਗੀ ਗੁਰਬਤ ਵਿੱਚ ਬਤੀਤ ਹੋ ਰਹੀ, ਦਲਿੱਦਰ ਨੇ ਸਾਡੇ ਘਰ ਪੈਰ ਪਸਾਰੇ ਪਏ ਨੇ। ਤੂੰ ਪੁੱਛ ਆਈਂ ਵੀ ਸਾਡੀ ਕਦੋਂ ਸੁਣੀ ਜਾਏਗੀ ਗਰੀਬਾਂ ਦੀ। ਉਹ ਕਹਿੰਦਾ ਜੀ ਕੋਈ ਨਾ, ਮੈਂ ਆਪਣੇ ਤੇ ਭਾਗ ਜਗਾਉਣ ਚੱਲਾਂ, ਤੁਹਾਡਾ ਵੀ ਪੁੱਛ ਆਵਾਂਗਾ। ਸਵੇਰ ਹੁੰਦੀ ਏ, ਉੱਥੋਂ ਦੇ ਲੋਕੀ ਫਿਰ ਉਹ ਚਾਰ ਰੋਟੀਆਂ ਇਕੱਠੀਆਂ ਕਰਕੇ ਤੇ ਉਹਨੂੰ ਪੌਣੇ 'ਚ ਲਪੇਟ ਤੇ ਦੇ ਦਿੰਦੇ ਨੇ। ਹੁਣ ਤੁਰਦੇ ਤੁਰਦੇ ਜਦੋਂ ਆਉਂਦਾ ਤੇ ਅੱਗੇ ਜਾ ਕੇ ਨਾ ਕੋਈ ਨਗਰ ਦਾ ਨਾਮੋ ਨਿਸ਼ਾਨ ਨਹੀਂ ਹੁੰਦਾ। ਅੱਗੇ ਦੇਖਦਾ ਵੀ ਭੁੱਖ ਲੱਗੀ ਏ, ਅੱਗੇ ਇੱਕ ਖੂਹ ਏ, ਉੱਥੋਂ ਪਾਣੀ ਕੱਢ ਕੇ ਤੇ ਇੱਕ ਛਾਵੇਂ ਬੈਠ ਕੇ ਤੇ ਉਹ ਰੋਟੀਆਂ ਖਾਣ ਲੱਗਦਾ। ਫਿਰ ਉਹ ਕੁੱਤਾ ਨਾਲ ਬੈਠਾ ਹੁੰਦਾ, ਉਹਨੂੰ ਪ੍ਰਸ਼ਾਦਾ ਪਾ ਦਿੰਦਾ, ਮਨ ਦੇ ਵਲਵਲੇ ਉਹਦੇ ਨਾਲ ਸਾਂਝੇ ਕਰ ਲੈਂਦਾ। ਅੱਜ ਜਦੋਂ ਉਹਦੇ ਨਾਲ ਗੱਲ ਕਰਦਾ ਪਿਆ ਹੁੰਦਾ ਨਾ, ਤੇ ਪਿੱਪਲ ਦੇ ਥੱਲੇ ਛਾਵੇਂ ਬੈਠਾ ਹੁੰਦਾ ਤੇ ਰੁੱਖ ਉਹਦੀ ਗੱਲਾਂ ਦਾ ਜਵਾਬ ਦੇਣ ਲੱਗ ਜਾਂਦਾ। ਉਹ ਇੱਕੋਦਮ ਤ੍ਰਿਪਕ ਜਾਂਦਾ ਵੀ ਆਵਾਜ਼ਾਂ ਕਿੱਥੋਂ ਆਉਂਦੀਆਂ ਨੇ। ਇੰਨੇ ਨੂੰ ਪਿੱਪਲ ਨੂੰ ਕਿਹਾ, ਪਿੱਪਲ ਕਹਿੰਦਾ ਵੀ ਮੈਂ ਦੇਖ ਭਰਾਵਾ, ਪਿੱਛੇ ਮੁੜ ਕੇ ਦੇਖ, ਮੈਂ ਗੱਲ ਕਰਦਾ ਪਿਆ ਵਾਂ। ਉਹ ਕਹਿੰਦਾ ਮੈਨੂੰ ਤੇਰੇ ਗੱਲਾਂ ਤੋਂ ਪਤਾ ਲੱਗਾ ਵੀ ਤੂੰ ਫਲਾਣੀ ਥਾਂ ਤੇ ਆਪਣੇ ਭਾਗ ਤੇ ਕਰਮ ਜਗਾਉਣ ਚੱਲਾਂ। ਦੇਖ ਮੇਰਾ ਅੱਧਾ ਹਿੱਸਾ ਜਿਹੜਾ ਹੈ ਉਹ ਬੜਾ ਹਰਿਆ ਭਰਿਆ, ਪਰ ਮੇਰਾ ਅੱਧਾ ਹਿੱਸਾ ਸੁੱਕਿਆ ਪਿਆ, ਜਿਸ ਦੇ ਕਰਕੇ ਮੈਨੂੰ ਆਪਣੇ ਸੁੱਕੇ ਪਾਸੇ ਦੀ ਬੜੀ ਤਕਲੀਫ ਹੁੰਦੀ ਏ। ਤੇ ਤੂੰ ਪੁੱਛ ਕੇ ਆਈਂ ਮੇਰਾ ਅੱਧਾ ਹਿੱਸਾ ਹਰਿਆ ਭਰਿਆ ਕਦੋਂ ਹੋਏਗਾ। ਕਹਿੰਦਾ ਕੋਈ ਨਾ ਭਰਾਵਾ, ਤੇਰੇ ਸਵਾਲ ਦਾ ਵੀ ਜਵਾਬ ਪੁੱਛ ਆਵਾਂਗਾ। ਉੱਥੇ ਆਰਾਮ ਕਰਕੇ ਤੇ ਅੱਗਰ ਦਾ ਸਫ਼ਰ ਤੈਅ ਕਰਦਾ। ਅੱਗੇ ਜਾਂਦੇ ਜਾਂਦੇ ਸ਼ਾਮ ਨੂੰ ਇੱਕ ਥਾਂ ਤੇ ਪਹੁੰਚਦਾ। ਉੱਥੇ ਉਹਨੂੰ ਉਹੀ ਦਰਿਆ ਨਜ਼ਰ ਆਉਂਦਾ, ਪਰ ਦਰਿਆ ਇੰਨਾ ਵੱਡਾ ਹੁੰਦਾ ਹੈ, ਨਾ ਹੀ ਉਹਦਾ ਕੋਈ ਬੰਨਾ ਤੇ ਨਾ ਕੋਈ ਕੁਝ। ਜਿੱਧਰ ਵੇਖੇ ਬਸ ਦਰਿਆ ਦਾ ਪਾਣੀ ਹੀ ਪਾਣੀ ਹੁੰਦਾ। ਆਸੇ-ਪਾਸੇ ਵੇਖਦਾ, ਨਾ ਹੀ ਕੋਈ ਬੇੜੀ ਵਾਲਾ ਹੁੰਦਾ, ਨਾ ਹੀ ਕੋਈ ਐਸਾ ਉੱਥੇ ਸਾਧਨ ਹੁੰਦਾ ਵੀ ਜਿਸ ਦੇ ਨਾਲ ਇੱਕ ਥਾਂ ਤੋਂ ਦੂਜੀ ਥਾਂ ਤੇ, ਭਾਵ ਇੱਕ ਕਿਨਾਰੇ ਤੋਂ ਦੂਜੀ ਥਾਂ ਤੱਕ ਪਹੁੰਚਿਆ ਜਾ ਸਕੇ। ਉਹ ਸੋਚ ਕੇ ਬੜਾ ਹੈਰਾਨ ਹੁੰਦਾ ਹੈ ਵੀ ਇੱਥੋਂ ਤੱਕ ਤੇ ਆ ਗਿਆ, ਪਰ ਅੱਗੇ ਕਿਵੇਂ ਜਾਵਾਂਗਾ? ਉਹ ਆਪਣੇ ਉੱਚੀ ਉੱਚੀ ਆਪਣੇ ਆਪ ਨਾਲ ਇਹ ਗੱਲਾਂ ਕਰ ਰਿਹਾ ਹੁੰਦਾ। ਇੰਨੇ ਨੂੰ ਉਹਦੀ ਆਵਾਜ਼ ਸੁਣ ਕੇ ਇੱਕ ਮਗਰਮੱਛ ਦਰਿਆ ਦੇ ਕੰਢੇ ਆਉਂਦਾ। ਕਹਿੰਦਾ, ਭਰਾਵਾ, ਕੀ ਗੱਲ ਹੋ ਗਈ? ਕਹਿੰਦਾ, ਮੈਂ ਉਹ ਦਰਿਆ ਪਾਰ ਕਰਕੇ ਉੱਧਰ ਜਾਣਾ। ਉਹ ਮਗਰਮੱਛ ਕਹਿੰਦਾ, ਮੈਂ ਤੈਨੂੰ ਦਰਿਆ ਪਾਰ ਕਰਾ ਦੇਣਾ। ਉਹ ਕਹਿੰਦਾ, ਨਾ ਭਰਾਵਾ, ਰਹਿਣ ਦੇ, ਵੀ ਮੈਂ ਤੈਨੂੰ ਆਪਣੇ ਇੱਥੇ ਇੱਕ ਸਵਾਲ ਦਾ ਜਵਾਬ ਲੈਣ ਆਇਆ ਵਾਂ, ਆਪਣੀ ਜ਼ਿੰਦਗੀ ਥੋੜਾ ਤੇਰੇ ਦਾਅ ਲਾਉਣ ਆਇਆ ਵਾਂ। ਉਹ ਕਹਿੰਦਾ, ਨਹੀਂ ਭਰਾਵਾ, ਵੀ ਮੈਂ ਤੇਰੀ ਕੁਝ ਨਹੀਂ ਕਰਦਾ, ਪਰ ਇੰਨਾ ਤੇ ਦੱਸ ਤੂੰ ਆਇਆ ਕੀ? ਕਹਿੰਦਾ, ਉਹ ਦਰਿਆ ਦੇ ਸਾਹਮਣੇ ਤੂੰ ਅੰਬ ਦਾ ਰੁੱਖ ਦੇਖਦਾ ਪਿਆ, ਉਹਦੇ ਥੱਲੇ ਮੇਰੇ ਭਾਗ ਸੁੱਤੇ ਨੇ, ਮੈਂ ਤੇ ਆਪ ਸਿਰਫ ਉਹੀ ਜਗਾਉਣ ਆਇਆ ਵਾਂ। ਕਹਿੰਦਾ, ਠੀਕ ਹੈ, ਫਿਰ ਤੂੰ ਮੇਰੇ ਜਿਹੜਾ ਇੱਕ ਸਵਾਲ ਆ ਤੂੰ ਉਹਦਾ ਵੀ ਹੱਲ ਲੈ ਆਈ। ਕਹਿੰਦਾ, ਦੱਸ। ਕਹਿੰਦਾ, ਇਹ ਸਵਾਲ ਆ ਵੀ ਮੈਂ ਹਰ ਸਮੇਂ ਵੇਖ ਇੰਨੇ ਠੰਡੇ ਪਾਣੀ 'ਚ ਰਹਿਣਾ, ਪਰ ਹਰ ਸਮੇਂ ਮੈਂ ਸੜਦਾ ਬਲਦਾ ਰਹਿਣਾ, ਮੇਰੇ ਕਦੋਂ ਸ਼ਾਂਤੀ ਮਿਲੇਗੀ, ਮੇਰੇ ਕਲੇਜੇ ਕਦੋਂ ਠੰਡ ਪਵੇਗੀ? ਉਹ ਕਹਿੰਦਾ, ਚੱਲ ਪੁੱਛ ਆਵਾਂਗਾ। ਉਹ ਕਹਿੰਦਾ, ਹੁਣ ਤੇ ਆ ਜਾ ਵੀ ਪਾਰ ਕਰ ਦੇਣਾ। ਕਹਿੰਦਾ, ਨਾ ਭਰਾਵਾ, ਤੇਰੇ ਤੇ ਮੈਨੂੰ ਕੋਈ ਇਤਬਾਰ ਨਹੀਂ। ਉਹ ਕਹਿੰਦਾ, ਚੱਲ ਠੀਕ ਹੈ, ਮੈਂ ਤੈਨੂੰ ਵਚਨ ਦੇਣਾ, ਮੈਂ ਤੈਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗਾ। ਕੁੱਤੇ ਨੂੰ ਕਹਿੰਦਾ ਵੀ ਤੂੰ ਇੱਥੇ ਹੀ ਖੜ, ਤੇ ਆਪ ਉਸ ਪਾਸੇ ਚਲਾ ਜਾਂਦਾ। ਉੱਥੇ ਜਾ ਕੇ ਦੇਖਦਾ ਹੈ ਵੀ ਅੱਗੇ ਇੱਕ ਸੰਤ ਫਕੀਰ ਬੈਠੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੁੰਦੇ ਨੇ, ਪਰ ਆਸੇ-ਪਾਸੇ ਇੰਨਾ ਵੱਡਾ ਵੱਡਾ ਘਾਹ, ਬੜਾ ਬੁਰੇ ਹਾਲ ਹੁੰਦੇ ਨੇ। ਉਹ ਸਾਰਾ ਘਾਹ ਵੱਢ ਕੇ ਥਾਂ ਨੂੰ ਸਾਫ਼ ਕਰਦਾ, ਕੋਲ ਉੱਥੇ ਭਾਂਡਾ ਪਿਆ ਹੁੰਦਾ, ਉਹਨੂੰ ਚੰਗੀ ਤਰ੍ਹਾਂ ਧੋ ਮਾਂਜ ਕੇ ਜਲ ਭਰਦਾ, ਕਿਤੋਂ ਫਲ ਫੁੱਲ ਇਕੱਠੇ ਕਰਕੇ ਤੇ ਉੱਥੇ ਰੱਖ ਦਿੰਦਾ। ਸੰਤ ਜੀ ਇੱਕ ਪੈਰ ਨੂੰ ਨਾ ਲਟਕਾ ਕੇ ਥੱਲੇ ਬੈਠੇ ਹੁੰਦੇ ਨੇ, ਉਸ ਪੈਰ ਨੂੰ ਘੁੱਟਣ ਲੱਗ ਜਾਂਦਾ। ਸੰਤ ਜੀ ਦੀ ਜਦੋਂ ਅੱਖ ਖੁੱਲਦੀ ਹੈ ਤੇ ਸੰਤ ਜੀ ਪੁੱਛਦੇ ਵੀ ਕਿਵੇਂ ਆਉਣਾ ਹੋਇਆ ਪੁੱਤ? ਉਹਨੂੰ ਸਾਰੀ ਗੱਲ ਦੱਸਦੇ। ਸੰਤ ਜੀ ਕਹਿੰਦੇ, ਉਹ ਸਾਹਮਣੇ ਦੇਖ, ਉੱਥੇ ਜਾ ਤੇ ਉਹ ਜੜ ਨੂੰ ਪੁੱਟ ਕੇ ਦੇਖ ਲੈ ਜੇ ਤੇਰੇ ਕਰਮ ਸੁੱਤੇ ਨੇ। ਉਹ ਜਦੋਂ ਜਾਂਦਾ ਦੇਖਦਾ ਇੱਕ ਕੱਪੜਾ ਹੁੰਦਾ ਤੇ ਬੜੀਆਂ ਸਾਰੀਆਂ ਗੰਢਾਂ ਵੱਜੀਆਂ ਹੁੰਦੀਆਂ ਨੇ, ਪਰ ਕੁਝ ਗੰਢਾਂ ਆਪੇ ਖੁੱਲੀਆਂ ਹੁੰਦੀਆਂ ਨੇ। ਉਹ ਕੱਪੜਾ ਚੁੱਕ ਕੇ ਤੇ ਸੰਤ ਜੀ ਕੋਲ ਆ ਜਾਂਦਾ। ਕਹਿੰਦਾ, ਸੰਤ ਜੀ, ਉੱਥੋਂ ਤੇ ਸਿਰਫ ਇੱਕ ਕੱਪੜਾ ਨਿਕਲਿਆ ਜਿਹ 'ਚ ਅੱਧੀਆਂ ਗੰਢਾਂ ਨੇ ਤੇ ਅੱਧੀਆਂ ਐਵੇਂ ਲੱਗਦੀਆਂ ਜਿਵੇਂ ਖੁੱਲੀਆਂ ਪਈਆਂ ਹੋਣ। ਸੰਤ ਜੀ ਕਹਿੰਦੇ, ਇਹੀ ਤੇਰੇ ਕਰਮ ਤੇ ਭਾਗ ਨੇ, ਜਿਹੜੀਆਂ ਅੱਧੀਆਂ ਗੰਢਾਂ ਖੁੱਲੀਆਂ ਨੇ ਉਹ ਤੂੰ ਐਸੇ ਕਰਮ ਕੀਤੇ ਨੇ ਜਿਸ ਦੇ ਨਾਲ ਇਹ ਖੁੱਲ ਗਈਆਂ। ਉਹ ਕਹਿੰਦਾ, ਜੀ ਮੈਂ ਕੀ ਐਸੇ ਕਰਮ ਕੀਤੇ ਨੇ, ਮੇਰੇ ਕੋਲ ਤਾਂ ਸਿਰਫ ਦਲਿੱਦਰ ਤੇ ਫਾਕੇ ਤੋਂ ਬਿਨਾਂ ਕੁਝ ਨਹੀਂ ਹੈ। ਸੰਤ ਫਕੀਰ ਨੇ ਕਿਹਾ, ਉਹ ਸਾਹਮਣੇ ਜੇ ਦੇਖ ਤੇਰਾ ਕੁੱਤਾ ਹੈ ਨਾ, ਜਦੋਂ ਤੂੰ ਉਹਨੂੰ ਰੋਟੀ ਪਾਉਣਾ ਉਹ ਤੈਨੂੰ ਇੰਨੀਆਂ ਅਸੀਸਾਂ ਦਿੰਦਾ ਤੇ ਉਹੀ ਤੇਰੇ ਭਾਗ ਕਰਮਾਂ ਦੀਆਂ ਜਿਹੜੀਆਂ ਗੰਢਾਂ ਬੰਨੀਆਂ ਸਨ ਉਹ ਖੁੱਲੀ ਜਾਂਦੀਆਂ ਸਨ, ਪਰ ਹੁਣ ਤੂੰ ਇੱਥੇ ਆ ਗਿਆ। ਤੇ ਉਹ ਸੰਤ ਫਕੀਰ ਸਾਰੀਆਂ ਗੰਢਾਂ ਖੋਲ ਕੇ ਕਹਿੰਦੇ, ਜਾ ਰਿੱਧੀਆਂ ਸਿੱਧੀਆਂ ਦੇ ਵਿੱਚ ਵਾਸ ਕਰੇਗਾ।
ਇੰਨੇ ਨੂੰ ਅੱਖਾਂ ਬੰਦ ਕਰਨ ਲੱਗਦੇ ਆ। ਸੰਤ ਫਕੀਰ ਨੂੰ ਕਹਿੰਦਾ, ਸੰਤ ਜੀ, ਮੈਂ ਜਿੱਥੋਂ ਆ ਰਿਹਾ ਸੀ ਨਾ, ਉੱਥੇ ਹੋਰ ਵੀ ਦੀਨ ਦੁਖੀ ਸਨ, ਤੁਸੀਂ ਉਹਨਾਂ ਬਾਰੇ ਵੀ ਦੱਸ ਦਿਓ। ਕਹਿੰਦਾ, ਜੀ ਦੱਸੋ। ਸੰਤ ਫਕੀਰ ਨਾ ਉਹਨੂੰ ਸਾਰੀ ਗੱਲ ਦੱਸ ਦਿੰਦੇ ਆ। ਉਹ ਤਿੰਨੇ ਜਿਹੜੇ ਉਹਨਾਂ ਰਸਤੇ 'ਚ ਮਿਲੇ ਹੁੰਦੇ ਆ ਵੀ ਇੱਕ ਪਿੰਡ ਸੀ, ਉੱਥੇ ਚੰਦਰਾ ਪੈਂਦਾ, ਉਹਦਾ ਕੀ ਹੱਲ ਹੈ? ਉਹ ਕਹਿੰਦੇ ਵੀ ਖੂਹ ਦੇ ਕੋਲ ਮੈਂ ਰੁਕਿਆ ਸੀ ਪਿਆਸ ਬੁਝਾਉਣ ਲਈ, ਉੱਥੇ ਪਿੱਪਲ ਆ, ਉਹ ਅੱਧਾ ਹਰਾ ਏ ਤੇ ਅੱਧਾ ਸੁੱਕਾ ਪਿਆ। ਉਹ ਕਹਿੰਦੇ ਉਹਦਾ ਵੀ ਗੱਲ ਹੱਲ ਦੱਸ ਦਿੰਦੇ ਆ। ਫਿਰ ਕਹਿੰਦੇ ਇਹ ਦਰਿਆ ਦੇ ਵਿੱਚ ਇੱਕ ਮਗਰਮੱਛ ਰਹਿੰਦਾ, ਸ਼ੀਤਲ ਜਲ 'ਚ ਰਹਿਣ ਦੇ ਬਾਵਜੂਦ ਹਰ ਸਮੇਂ ਤਪਦਾ। ਉਹ ਸੰਤ ਫਕੀਰ ਸਾਰੀਆਂ ਗੱਲਾਂ ਦੱਸ ਦਿੰਦੇ ਨੇ ਤੇ ਕਹਿੰਦੇ, ਜਾ ਰਿੱਧੀਆਂ ਸਿੱਧੀਆਂ ਤੂੰ ਮਾਣੇ। ਉਹ ਕਹਿੰਦੇ, ਪਰ ਆਪਣੇ ਕਰਮ ਕਰਨੇ ਕਦੇ ਨਾ ਛੱਡੀਂ। ਇਹ ਕਹਿ ਕੇ ਤੇ ਉਹ ਦਰਿਆ ਦੇ ਕੰਢੇ ਫੇਰ ਆ ਜਾਂਦਾ। ਜਦੋਂ ਦਰਿਆ ਦੇ ਕੰਢੇ ਆਇਆ ਤਾਂ ਉਹ ਮਗਰਮੱਛ ਫੇਰ ਆ ਗਿਆ। ਕਹਿੰਦਾ, ਦੱਸ ਭਰਾਵਾ, ਮੇਰੇ ਸਵਾਲ ਦਾ ਕੀ ਜਵਾਬ ਦਿੱਤਾ? ਉਹ ਕਹਿੰਦੇ, ਤੇਰੇ ਸਵਾਲ ਦਾ ਜਵਾਬ ਮਿਲ ਗਿਆ, ਪਰ ਦਰਿਆ ਤੋਂ ਪਾਰ ਕਰਾ ਦੇ ਤੇ ਤੈਨੂੰ ਤੇਰੇ ਸਾਰੇ ਮਸਲੇ ਦਾ ਹੱਲ ਮਿਲ ਜੇਗਾ। ਉਹਨੂੰ ਦਰਿਆ ਤੋਂ ਪਾਰ ਕਰਾ ਦਿੰਦਾ। ਉਹਨੂੰ ਕਹਿੰਦਾ, ਦੇਖ, ਤੂੰ ਪਿਛਲੇ ਜਨਮ 'ਚ ਬੜਾ ਵੱਡਾ ਗਿਆਨੀ ਸੀ, ਤੂੰ ਇੱਕ ਬੜਾ ਗਿਆਨੀ ਤੇ ਵਿਦਵਾਨ ਮਨੁੱਖ ਸੀ, ਪਰ ਤੂੰ ਕਦੇ ਵੀ ਆਪਣੇ ਗਿਆਨ ਨੂੰ ਕਿਸੇ ਅੱਗੇ ਨਹੀਂ ਵੰਡਿਆ, ਆਪਣੇ ਤੱਕ ਹੀ ਸੀਮਤ ਰੱਖਿਆ। ਉਹ ਗਿਆਨ ਤੇਰੇ ਅੰਦਰ ਨੂੰ ਸਾੜਨ ਦਿਆ। ਜਿਸ ਕੋਲ ਗਿਆਨ ਹੋਵੇ, ਉਹ ਅੱਗੇ ਨਾ ਵੰਡਦਾ ਹੋਵੇ ਤੇ ਉਹ ਸਿਰਫ ਆਪਣੇ ਤੱਕ ਉਸ ਨੂੰ ਸੋਚ ਕੇ ਸੀਮਿਤ ਰੱਖਦਾ ਹੋਵੇ, ਉਹ ਕਦੀ ਵੀ ਸੁੱਖ ਨਹੀਂ ਮਾਣਦਾ। ਜਿਸ ਕੋਲ ਗੁਣ ਹੈ, ਕਲਾ ਹੈ, ਉਹ ਅੱਗੇ ਨਾ ਵੰਡੇ ਤਾਂ ਹਮੇਸ਼ਾ ਅੰਦਰ ਸੜਦਾ ਮੱਚਦਾ ਰਹੇਗਾ, ਉਹ ਕਦੀ ਫਿਰ ਵੱਧਦਾ ਫੁੱਲਦਾ ਨਹੀਂ। ਇਹ ਕਹਿ ਕੇ ਤੇ ਉਹਨੂੰ ਕਿਹਾ ਵੀ ਫਿਰ ਇਹਦਾ ਹੱਲ ਦੱਸੋ। ਮਗਰਮੱਛ ਨੇ ਕਿਹਾ ਵੀ ਤੇਰਾ ਜਿਹੜਾ ਗਿਆਨ ਹੈ, ਇਹ ਤੂੰ ਅੱਗੇ ਕਿਸੇ ਨੂੰ ਦਾਨ ਕਰ ਦੇ ਤੇ ਤੂੰ ਆਪੇ ਸ਼ੀਤਲ ਹੋ ਕੇ ਤੇਰਾ ਜਿਹੜਾ ਪਰਲੋਕ ਆ ਉਹ ਸੁਖਾਲਾ ਹੋ ਜਾਏਗਾ। ਉਹ ਕਹਿੰਦਾ ਵੀ ਤੇਰੇ ਤੋਂ ਵੱਧ ਹੋਰ ਕੌਣ ਹੈ, ਹੁਣ ਤੇ ਤੂੰ ਮੇਰੇ ਕੋਲ ਹੈ, ਕੰਨ ਕਰ ਤੇ ਤੈਨੂੰ ਮੈਂ ਹੁਣੇ ਗਿਆਨ ਦੇ ਦੇਣਾ। ਉਹ ਕੰਨ ਕੋਲ ਕਰਦਾ ਤੇ ਉਹਨੂੰ ਜੋ ਵੀ ਗਿਆਨ ਸੀ ਉਹਨੂੰ ਦੇ ਦਿੰਦਾ। ਨਾਲ ਦੀ ਨਾਲ ਉਹ ਇੰਨਾ ਜ਼ਿਆਦਾ ਅੱਜ ਠੰਡਾ ਤੇ ਸ਼ੀਤਲ ਮਹਿਸੂਸ ਕਰਦਾ ਵੀ ਪਾਣੀ ਵਿੱਚ ਦੁਬਾਰਾ ਚਲਾ ਜਾਂਦਾ। ਹੁਣ ਮਨੁੱਖ ਜਿਹੜਾ ਉਹਦਾ ਭਰਾ ਸੀ, ਭਾਵ ਉਹ ਵੱਡਾ ਭਰਾ, ਉਹ ਬੜਾ ਜ਼ਿਆਦਾ ਗਿਆਨਵਾਨ ਹੋ ਗਿਆ। ਆਪਣੇ ਕੁੱਤੇ ਨੂੰ ਲੈ ਕੇ ਤੇ ਵਾਪਸ ਜਾਣ ਦਿਆ ਹੁੰਦਾ। ਹੁਣ ਉਸੇ ਦਰਖਤ ਦੇ ਕੋਲ ਆਉਂਦਾ। ਉਹ ਦਰਖਤ ਕਹਿੰਦਾ ਵੀ ਭਰਾਵਾ, ਮੇਰਾ ਹੱਲ ਪੁੱਛ ਆਇਆ ਵੀ ਮੈਂ ਕਦੋਂ ਹਰਿਆ ਹੋਵਾਂਗਾ, ਕਦੋਂ ਸੁਖੀ ਹੋਵਾਂਗਾ। ਕਹਿੰਦਾ, ਦੇਖ, ਤੇਰੇ ਇਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਉਹ ਰਾਜੇ ਤੇ ਕੋਈ ਸੰਪਦਾ ਪੈ ਗਈ, ਭਾਵ ਕੋਈ ਉਹਦੇ ਤੇ ਵੀ ਔਖ ਆ ਗਈ। ਉਹਨੇ ਨਾ ਆਪਣੀ ਸੱਤ ਪੀੜ੍ਹੀਆਂ ਦਾ ਅਪਾਰ ਧਨ ਤੇਰੇ ਥੱਲੇ ਦੱਬ ਦਿੱਤਾ। ਤੇਰੀਆਂ ਜੜ੍ਹਾਂ ਅੱਧੇ ਹਿੱਸੇ ਦੀਆਂ ਉਹ ਥੱਲੇ ਨਹੀਂ ਜਾਂਦੀਆਂ। ਉਹਨੂੰ ਕਿਹਾ ਵੀ ਤੂੰ ਇਹ ਕਿਸੇ ਕੋਲ ਕਢਵਾ ਕੇ ਤੇ ਕਿਸੇ ਨੂੰ ਦੇ ਦੇ ਤੇ ਤੂੰ ਹਰਿਆ ਹੋ ਕੇ ਸੁੱਖ ਮਾਣੇਗਾ। ਉਹ ਕਹਿੰਦਾ, ਫਿਰ ਤੇਰੇ ਤੋਂ ਵੱਧ ਹੋਰ ਕੌਣ ਹੋ ਸਕਦਾ? ਤੂੰ ਛੇ ਛੇ ਦੀ ਜੜ੍ਹਾਂ ਪੁੱਟ ਕੱਢ ਤੇ ਮੈਨੂੰ ਹਰਿਆ ਭਰਿਆ ਕਰ ਦੇ। ਉਹਨੇ ਉਵੇਂ ਕਰਕੇ ਤੇ ਸਾਰਾ ਧਨ ਸੰਪਦਾ ਕੱਢ ਲਈ। ਉਵੇਂ ਮਿੱਟੀ ਪਾ ਤੇ ਉਹਨੂੰ ਪਾਣੀ ਪਾ ਤੇ ਉੱਥੋਂ ਜਾਣ ਲੱਗਦਾ। ਗੱਡੀਆਂ ਬਲਦਾਂ ਤੇ ਲੱਦ ਕੇ ਤੇ ਉਸ ਨਗਰ ਆ ਗਿਆ।
ਉਹ ਨਗਰ ਦੇ ਲੋਕੀ ਕਹਿੰਦੇ ਵੀ ਭਰਾਵਾ ਦੱਸ, ਸਾਡੀ ਕਦੋਂ ਸੁਣੀ ਜਾਵੇਗੀ? ਉਹ ਕਹਿੰਦੇ ਬਾਬਾ ਜੀ ਦੇਖੋ, ਤੁਹਾਡੇ ਪਿੰਡ ਨਾਲ ਇੱਕ ਗਰੀਬ ਮਨੁੱਖ ਸੀ, ਉਹਦੀ ਇੱਕ ਧੀ ਸੀ, ਉਹ ਦੋਵੇਂ ਅਕਾਲ ਚਲਾਣੇ ਕਰ ਗਏ। ਉਹ ਧੀ ਬਿਨਾਂ ਮਾਪਿਆਂ ਤੋਂ ਇੱਥੇ ਰਹਿੰਦੀ। ਤੁਹਾਡੇ ਨਗਰ ਦੇ ਲੋਕਾਂ ਨੇ ਕਦੇ ਉਹਦੀ ਸਾਰ ਨਹੀਂ ਲਈ ਵੀ ਉਹਦੀ ਮੱਟੀ 'ਚ ਆਟਾ ਹੈ ਜਾਂ ਨਹੀਂ ਹੈ, ਉਹ ਆਪਣੀ ਜ਼ਿੰਦਗੀ ਕਿਵੇਂ ਬਸਰ ਕਰਦੀ ਪਈ ਹੈ। ਬਿਨਾਂ ਮਾਪਿਆਂ ਦੀ ਔਲਾਦ ਤੋਂ ਜੋ ਵੀ ਜੇ ਹੈ ਕਿ ਕੋਈ ਉਹਦਾ ਦੁੱਖ ਵੰਡਦਾ ਨਾ, ਉਹ ਭਾਗ ਉਹਦੇ ਆਪੇ ਜਾਗ ਜਾਂਦੇ ਨੇ। ਕਿਸੇ ਦਾ ਜੋ ਦੁੱਖ ਵੰਡਦਾ ਉਹਦੇ ਕਰਮ ਹੀ ਉਹਦਾ ਭਾਗ ਜਗਾ ਦਿੰਦੇ ਨੇ। ਕਹਿੰਦੇ ਤੁਸੀਂ ਸਾਰਾ ਪਿੰਡ ਇੰਨਾ ਸਵਾਰਥੀ ਹੋ ਗਏ ਤੇ ਜਿਸ ਕਰਕੇ ਰੱਬ ਤੁਹਾਡੇ ਤੋਂ ਨਾਰਾਜ਼ ਹੋ ਗਏ ਤੇ ਇੱਥੇ ਗੜੇਮਾਰੀ ਹੋ ਰਹੀ ਹੈ। ਉਹ ਬਜ਼ੁਰਗ ਬਾਬਾ ਕਹਿੰਦਾ ਚੱਲ ਜੋ ਗਲਤੀ ਹੋ ਗਈ, ਹੁਣ ਦੱਸੋ ਕੀ ਕਰੀਏ? ਕਹਿੰਦਾ ਵੀ ਸਾਰਾ ਨਗਰ ਇਕੱਠਾ ਹੋ ਕੇ ਆਪਣੀ ਸ਼ਰਧਾ ਅਨੁਸਾਰ ਸਾਰੇ ਰਾਸ਼ੀ ਇਕੱਠ ਇਕੱਠੀ ਕਰੋ ਤੇ ਇਹਦਾ ਕਾਰਜ ਰਚਾਓ ਤੇ ਖੁਸ਼ੀ-ਖੁਸ਼ੀ ਵਿਦਾ ਕਰੋ। ਉਹ ਕਹਿੰਦੇ ਵੀ ਇਹਦੇ ਲਈ ਤੇ ਵਰ ਵੀ ਚਾਹੀਦਾ। ਉਹ ਬਜ਼ੁਰਗ ਬਾਬਾ ਕਹਿੰਦਾ ਵੀ ਇਹ ਇੰਨੀਆਂ ਸਿਆਣੀਆਂ ਗੱਲਾਂ ਕਰਦਾ ਪਿਆ, ਇਹਦੇ ਕੋਲ ਇੰਨੀ ਅਪਾਰ ਧਨ ਸੰਪਦਾ, ਇਹ ਤੋਂ ਵਧੀਆ ਹੋਰ ਵਰ ਕੌਣ ਹੋ ਸਕਦਾ? ਉਹਦੇ ਨਾਲ ਉਹਦਾ ਵਿਆਹ ਰਚਾ ਦਿੰਦੇ ਨੇ। ਜਦੋਂ ਵਿਆਹ ਰਚਾਇਆ, ਉਹ ਸੋਚਦਾ ਵੀ ਇੰਨੀ ਧਨ ਸੰਪਦਾ ਦਾ ਮੈਂ ਕੀ ਕਰਨਾ, ਇਹ ਪਿੰਡ ਇੰਨਾ ਗੁਰਬਤ ਵਿੱਚ ਹੈ। ਉਹ ਸਾਰੇ ਨਗਰ ਦੇ ਵਿੱਚ ਲੋੜ ਅਨੁਸਾਰ ਸਭ ਨੂੰ ਧਨ ਸੰਪਦਾ ਵੰਡ ਦਿੰਦਾ। ਸਾਰੇ ਨਗਰ ਵਾਲੇ ਉਹਨੂੰ ਬੜੀ ਖੁਸ਼ੀ-ਖੁਸ਼ੀ ਉਹਨੂੰ ਰੱਥ ਦੇ ਉੱਤੇ ਉੱਥੋਂ ਵਿਦਾ ਕਰ ਦਿੰਦੇ। ਜਦੋਂ ਪਿੰਡ ਦੀ ਜੂਹ ਤੇ ਜਾਣ ਲੱਗਦਾ ਨਾ, ਉਸੇ ਅੰਬ ਦੇ ਥੱਲੋਂ ਫੋਲ ਕੇ ਤੇ ਉਹ ਦੇਖਦਾ ਵੀ ਹਜੇ ਵੀ ਸਵਾਹ ਹੈ। ਉਹ ਦੇਖਦਾ ਉੱਥੇ ਮੋਹਰ ਬਣ ਜਾਂਦੀ। ਉਹ ਮੋਹਰ ਨੂੰ ਚੁੱਕ ਕੇ ਤੇ ਆਪਣੀ ਜੇਬ ਵਿੱਚ ਪਾ ਲੈਂਦਾ। ਉਹ ਜਾਣ ਜਾਂਦਾ ਵੀ ਉਹਦੇ ਭਾਗ ਜਿਹੜੇ ਨੇ ਉਹ ਜਾਗ ਗਏ ਨੇ। ਜਦੋਂ ਘਰ ਜਾਂਦਾ ਤੇ ਉਹਦਾ ਭਰਾ ਤੇ ਭਾਬੀ ਬੜੇ ਸ਼ਰਮਿੰਦਾ ਹੁੰਦੇ ਨੇ। ਉਹ ਉੱਥੇ ਬੜੇ ਪਿਆਰ ਨਾਲ ਰਹਿਣ ਲੱਗਦਾ। ਉਹ ਜਿਹੜਾ ਕੁੱਤਾ ਹੁੰਦਾ ਉਹਨੂੰ ਹਜੇ ਵੀ ਓਨੇ ਸਤਿਕਾਰ ਦੇ ਨਾਲ ਨਾਲ ਰੱਖਦਾ, ਕਿਉਂਕਿ ਉਹਨੂੰ ਇੱਕ ਰੋਟੀ ਪਾਉਣ ਨਾਲ ਉਹਦੇ ਭਾਗ, ਉਹਦੇ ਕਰਮ ਦੀਆਂ ਬੱਝੀਆਂ ਗੰਢਾਂ ਖੁੱਲਣ ਲੱਗ ਗਈਆਂ ਸਨ। ਹੁਣ ਇੱਥੋਂ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ? ਮਨੁੱਖ ਜੋ ਵੀ ਦਾਨ ਪੁੰਨ ਕਰਦਾ ਉਸ ਦੇ ਭਾਗ ਜਾਗਦੇ ਨੇ। ਜੋ ਕਰਮ ਨਹੀਂ ਕਰਦਾ ਉਹਦੇ ਭਾਗ ਕਦੇ ਨਹੀਂ ਜਾਗਦੇ। ਆਪਾਂ ਜਦੋਂ ਰੋਟੀ ਬਣਾਉਂਦੇ ਹਾਂ, ਇੱਕ ਰੋਟੀ ਅੱਧੀ ਸਭ ਘਰ ਵੱਧ ਜਾਂਦੀ। ਜੇਕਰ ਉਹ ਵੀ ਕੁੱਤੇ ਨੂੰ ਪਾ ਦਈਏ, ਉਹਦੀ ਜਿਹੜੀਆਂ ਦੁਆਵਾਂ ਨੇ ਨਾ, ਉਹਦੇ ਨਾਲ ਆਪਣੇ ਕਰਮ ਬਦਲਣੇ ਲਾਜ਼ਮੀ ਨੇ ਤੇ ਫਿਰ ਦੇਰ ਵੀ ਨਹੀਂ ਲੱਗਣੀ। ਕਿਸੇ ਨੂੰ ਖਵਾਈ ਇੱਕ ਬੁਰਕੀ ਵੀ, ਕਿਸੇ ਨੂੰ ਪਿਆਇਆ ਘੁੱਟ ਪਾਣੀ, ਪੰਛੀਆਂ ਨੂੰ ਪਾਇਆ ਚੋਗਾ ਵੀ ਕਈ ਗੁਣਾ ਹੋ ਕੇ ਵਾਪਸ ਆਉਂਦਾ। ਵੰਡ ਕੇ ਖਾਧਾ ਹਮੇਸ਼ਾ ਬਰਕਤ ਲੈ ਕੇ ਆਉਂਦਾ। ਫਿਰ ਆਪਾਂ ਵੀ ਇਹ ਨੀਤੀ ਤੇ ਚੱਲੀਏ ਤੇ ਘਰ ਸੁੱਖ ਸੰਪਦਾ ਲੈ ਕੇ ਆਈਏ।